ਬਹੁਤ ਹੀ ਸਤਿਕਾਰਯੋਗ ਸਰੋਤਿਆਂ ਨੂੰ, ਦਰਸ਼ਕਾਂ ਨੂੰ, ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਅਸੀਂ ਵਿਸ਼ਾ ਲੈ ਕੇ ਆਏ ਹਾਂ ਇੱਟਾਂ ਰੋੜੇ ਵੱਜਣੇ ਜਾਂ ਘਰਾਂ ਦੇ ਵਿੱਚ ਰੋੜ ਡਿੱਗਣੇ। ਇਹ ਸਾਰੀਆਂ ਜੋ ਰਹੱਸਮਈ ਘਟਨਾਵਾਂ ਵਾਪਰਦੀਆਂ ਨੇ, ਜਿਨ੍ਹਾਂ ਨੂੰ ਲੈ ਕੇ ਆਪਾਂ ਭੂਤਾਂ ਪ੍ਰੇਤਾਂ ਜਾਂ ਸ਼ਕਤੀਆਂ ਦੇ ਨਾਲ ਜੋੜ ਦਿੰਦੇ ਹਾਂ। ਦਰਅਸਲ ਅਜਿਹੀਆਂ ਘਟਨਾਵਾਂ ਸਮਾਜ ਦੇ ਵਿੱਚ ਵਾਪਰਦੀਆਂ, ਜਿਨ੍ਹਾਂ ਨੂੰ ਲੈ ਕੇ ਅਸੀਂ ਡੇਰੇਦਾਰਾਂ ਬਾਬਿਆਂ ਦੇ ਕੋਲ ਚਲੇ ਜਾਂਦੇ ਹਾਂ, ਜੋਤਸ਼ੀਆਂ ਕੋਲ ਚਲੇ ਜਾਂਦੇ ਹਾਂ, ਜਿੱਥੇ ਮਸਲੇ ਦਾ ਹੱਲ ਤਾਂ ਨਹੀਂ ਹੁੰਦਾ, ਪਰ ਅਸੀਂ ਉਲਝ ਜ਼ਰੂਰ ਜਾਂਦੇ ਹਾਂ। ਅੱਜ ਇੱਕ ਤੀਹ ਕੁ ਸਾਲ ਪਹਿਲਾਂ ਵਾਪਰੀਆਂ ਕੁਝ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਿਹਾ ਹਾਂ, ਜਿਨ੍ਹਾਂ ਦੇ ਵਿੱਚੋਂ ਇੱਕ ਬੜੀ ਦਿਲਚਸਪ ਘਟਨਾ ਵਾਪਰੀ ਸੀ ਤੇ ਲਗਭਗ ਇਸੇ ਨਾਲ ਦੀਆਂ ਬਾਕੀ ਵੀ ਘਟਨਾਵਾਂ ਰਲਦੀਆਂ ਮਿਲਦੀਆਂ ਹੀ ਨਿਕਲਦੀਆਂ ਰਹੀਆਂ ਨੇ। ਇੱਕ ਵਾਰੀ ਥਾਣਾ ਖਿਲਚੀਆਂ ਅਧੀਨ ਪੈਂਦੇ ਪਿੰਡ ਦੇ ਵਿੱਚ ਗਏ, ਉੱਥੇ ਕਿਸੇ ਦੇ ਘਰ ਰੋੜੇ ਵੱਜਦੇ ਸੀ, ਇੱਟਾਂ ਡਿੱਗਦੀਆਂ ਸੀ ਤੇ ਇੱਥੋਂ ਤੱਕ ਕਿ ਲੈਟਰ ਡਿੱਗਦੇ ਸੀ ਹੱਥ ਜਿਹੜੇ ਹੱਥ ਲਿਖਤ ਸੀਗੇ ਧਮਕੀ ਭਰੇ। ਤੇ ਧਮਕੀ ਭਰੇ ਲੈਟਰ ਵੀ ਜਿਹੜੇ ਆ ਉਹ ਬਰਾਮਦ ਕੀਤੇ। ਉਸ ਘਰ ਦੇ ਵਿੱਚ ਗਏ, ਪਤਾ ਲੱਗਾ ਕਿ ਇਹ ਘਟਨਾ ਵਾਪਰਦੀ ਹੈ। ਘਟਨਾ ਉਪਰੰਤ ਸਾਡੇ ਕੋਲੋਂ ਉਹ ਜਦੋਂ ਮਹਿਤੇ ਚੌਂਕ ਆ ਕੇ ਉਹਨਾਂ ਨੇ ਲਿਖਤੀ ਦਿੱਤਾ ਕਿ ਸਾਡੇ ਮਸਲੇ ਨੂੰ ਹੱਲ ਕੀਤਾ ਜਾਵੇ। ਦੱਸਣਯੋਗ ਹੈ ਕਿ ਉੱਥੇ ਉਸ ਘਰ ਦੇ ਵਿੱਚ ਪਿੰਡ ਦੇ ਕਾਫੀ ਲੋਕ ਇਕੱਠੇ ਹੋਏ, ਇੱਥੋਂ ਤੱਕ ਛੱਤ ਦੇ ਉੱਤੇ ਚੜ੍ਹ ਕੇ ਫਾਇਰ ਵੀ ਕੀਤੇ ਗਏ। ਪੁਲਿਸ ਕੰਪਲੇਂਟ ਹੋਈ, ਪੁਲਿਸ ਉੱਥੇ ਪਹੁੰਚੀ ਤੇ ਪਿੰਡ ਵਾਲਿਆਂ ਵੱਲੋਂ ਪਹਿਰਾ ਵੀ ਲਗਾਇਆ ਗਿਆ, ਗੇਟ ਦੇ ਉੱਤੇ ਤੱਕ ਪਹਿਰਾ ਲਾਇਆ ਗਿਆ, ਆਲੇ ਦੁਆਲੇ ਘਰ ਦੇ ਪਹਿਰਾ ਲਾਇਆ ਗਿਆ, ਪਰ ਇੱਟਾਂ ਰੋੜੇ ਵੱਜਣੇ ਬਰਕਰਾਰ ਸੀ ਤੇ ਜਿਹੜੇ ਹੱਥ ਲਿਖਤ ਲੈਟਰ ਸੀ ਧਮਕੀ ਭਰੇ, ਉਹ ਵੀ ਜਿਹੜੇ ਬਾਸੂਰਤ ਜਾਰੀ ਸਨ। ਦੋਸਤੋ, ਜਦੋਂ ਅਸੀਂ ਆਪਣੀ ਟੀਮ ਸਮੇਤ ਉੱਥੇ ਜਾ ਕੇ ਗੱਲਬਾਤ ਕੀਤੀ ਆ ਤੇ ਪਿੰਡ ਵਾਸੀਆਂ ਨੂੰ ਕਿਹਾ ਕਿ ਅਸੀਂ ਇਸ ਮਸਲੇ ਦਾ ਹੱਲ ਕਰਾਂਗੇ, ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ ਕਿ ਤੁਸੀਂ ਸਾਡੇ ਕੰਮ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਦਿਓਗੇ। ਚਲੋ, ਜਿਸ ਟਾਈਮ ਦੇ ਨਾਲ ਇੱਟਾਂ ਰੋੜੇ ਵੱਜਣੇ ਸਟਾਰਟ ਹੁੰਦੇ ਸੀਗੇ ਤੇ ਉਸ ਟਾਈਮ ਦੇ ਨਾਲ ਅਸੀਂ ਉਸ ਘਰ ਦੇ ਵਿੱਚ ਪਹੁੰਚੇ ਤੇ ਬੰਦ ਕਮਰਾ ਪਰਿਵਾਰ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਉਪਰੰਤ ਜਿਹੜਾ ਜੋ ਛਿੱਟਾ ਕੱਢਿਆ ਤੇ ਉਸ ਜੀਂਦੇ ਜਾਗਦੇ ਭੂਤ ਨੂੰ ਅਸੀਂ ਕਾਬੂ ਕਰ ਲਿਆ। ਹੁਣ ਇੱਥੇ ਦੱਸਣਾ ਚਾਹਾਂਗੇ ਕਿ ਇਹ ਜਿਹੜਾ ਘਟਨਾ ਵਾਪਰਦੀ ਸੀ, ਇੱਕ ਪਿੰਡ ਦਾ ਹੀ ਜਿਹੜਾ ਨੌਜਵਾਨ ਸੀਗਾ ਤੇ ਉਹ ਕਿਸ ਜਿਹੜੇ ਉਸ ਪਰਿਵਾਰ ਦੀ ਇੱਕ ਲੜਕੀ ਦੀ ਮਿਲੀ ਭੁਗਤ ਦੇ ਨਾਲ ਅਜਿਹੀਆਂ ਘਟਨਾਵਾਂ ਕਰ ਰਿਹਾ ਸੀਗਾ। ਇਹ ਵੀ ਦੱਸਣਯੋਗ ਆ ਕਿ ਉਸ ਪਰਿਵਾਰ ਨੇ ਇਹ ਮਰੂਤੀ ਲੈਣੀ ਸੀ, ਕਿਉਂਕਿ ਅੱਜ ਬਹੁਤ ਵੱਡੀਆਂ ਮਹਿੰਗੀਆਂ ਗੱਡੀਆਂ ਦਾ ਕਰੇਜ਼ ਚੱਲ ਪਿਆ। ਤੀਹ ਕੁ ਸਾਲ ਪਹਿਲਾਂ ਇੱਕ ਮਰੂਤੀ ਦਾ ਬਹੁਤ ਕਰੇਜ਼ ਸੀਗਾ ਤੇ ਇੱਕ ਮੰਨੀ ਪਰਮੰਨੀ ਗੱਡੀ ਸੀ ਕਿ ਛੋਟੀਆਂ ਗੱਡੀਆਂ ਹਰ ਇੱਕ ਦੇ ਲੈਣਾ ਹੱਥ ਵੱਸ ਸੀਗਾ। ਜਦੋਂ ਗੱਡੀ ਖਰੀਦਣ ਦੀ ਗੱਲ ਚੱਲੀ ਆ ਤੇ ਉਸ ਲੜਕੇ ਤੱਕ ਗੱਲ ਪਹੁੰਚੀ ਆ ਕਿ ਉਹ ਘਰ ਦੇ ਵਿੱਚ ਡੇਢ ਦੋ ਲੱਖ ਰੁਪਈਆ ਮਿਲਣ ਵਾਲਾ ਹੈ ਕੋਈ, ਤੇ ਉਹ ਜਿਹੜੀ ਅਸੀਂ ਗੱਡੀ ਖਰੀਦ ਰਹੇ ਹਾਂ। ਤੇ ਉਸ ਲੜਕੇ ਨੇ ਲੜਕੀ ਨੂੰ ਵਰਗਲਾ ਕੇ ਰੱਖਿਆ ਹੋਇਆ ਸੀ ਤੇ ਉਹਦੇ ਨਾਲ ਕੁਛ ਅ, ਵਿਆਹ ਦੇ ਵਾਅਦੇ ਵੀ ਕੀਤੇ ਸੀ, ਲੈ ਕੇ ਜਾਣ ਦੀ ਕੋਸ਼ਿਸ਼ ਦੇ ਵਿੱਚ, ਫਿਰਾਕ ਦੇ ਵਿੱਚ ਸੀਗਾ। ਤੇ ਜਦੋਂ ਇਸ ਚੀਜ਼ ਦਾ ਆਪਾਂ ਤਹਿਕੀਕਾਤ ਕੀਤੀ, ਤਹਿਕੀਕਾਤ ਕਰਨ ਤੋਂ ਬਾਅਦ ਅ, ਆਖਰੀ ਸਿੱਟੇ ਤੇ ਪਹੁੰਚੇ ਤੇ ਜਿਹੜਾ ਉਹ ਪਰਿਵਾਰ ਦੇ ਵਿੱਚ ਅਸੀਂ ਉਹ ਬੈਠ ਕੇ ਤੇ ਉਸ ਲੜਕੀ ਦਾ ਜਿਹੜਾ ਵਾ ਅ, ਕਰਾਰਨਾਮਾ ਲਿਖਵਾ ਲਿਆ ਕਿ ਜੋ ਲੈਟਰ ਲਿਖਦੀ ਸੀ ਉਹ ਅੰਦਰੇ ਸੁੱਟ ਦਿੰਦੀ ਤੇ ਆਪ ਹੀ ਰੌਲਾ ਪਾ ਦਿੰਦੀ ਸੀ, ਤੇ ਨਾਲ ਇੱਕ ਦੋ ਜੀਰ ਹੋਰ ਪਰਿਵਾਰ ਦੇ ਤੋਂ ਇਲਾਵਾ ਵੀ ਰਲੇ ਹੋਏ ਸਨ। ਤੇ ਜਿਹੜਾ ਇੱਕ ਲੜਕਾ ਸੀਗਾ ਉਹ ਕਹਿੰਦਾ ਕਿ ਮੇਰੇ ਘਰ ਦੇ ਵਿੱਚ ਵੀ ਇੱਟੇ ਵੱਜਦੇ ਨੇ ਤੇ ਅ, ਮੇਰੇ ਘਰ ਜਾ ਕੇ ਵੀ ਦੇਖੋ, ਗਲੀ ਦੇ ਵਿੱਚ ਵੀ ਵੱਜੇ ਨੇ। ਤੇ ਪਰ ਉਹ ਇਸ ਗੱਲ ਤੋਂ ਅਣਜਾਣ ਸੀ ਕਿ ਅਸੀਂ ਸਿਰਫ ਉਹਦੇ ਕਹਿਣ ਦੇ ਉੱਤੇ ਇੱਟੇ ਰੋੜੇ ਨਹੀਂ ਵੇਖਣ ਆਏ, ਬਲਕਿ ਜੋ ਅ, ਸਾਡੀ ਟੀਮ ਰੈਸਕਿਊ ਕਰਦੀ ਹੈ ਇਹਨਾਂ ਚੀਜ਼ਾਂ ਨੂੰ, ਗੱਲਾਂ ਬਾਤਾਂ ਕਰਕੇ ਇਲਾਜ ਕਰਦੀ ਆ, ਹੱਲ ਕਰਦੀ ਆ। ਤੇ ਕਿਸੇ ਚੀਜ਼ ਤੇ ਅਜਿਹਾ ਭਰੋਸਾ ਨਹੀਂ ਕਰਨਾ ਹੁੰਦਾ ਕਿ ਚਮਤਕਾਰਾਂ ਦੇ ਨਾਲ ਹੀ ਹੁੰਦਾ ਸਾਰਾ ਕੁਝ। ਤੇ ਜਦੋਂ ਉਸ ਪਰਿਵਾਰ ਦੇ ਵਿੱਚ ਗੱਲਬਾਤ ਕੀਤੀ, ਗੱਲਬਾਤ ਉਪਰੰਤ ਜੋ ਸਿੱਟਾ ਨਿਕਲਿਆ ਤੇ ਉਹ ਪਰਿਵਾਰ ਦੇ ਨਾਲ ਸਾਂਝਾ ਕਰ ਦਿੱਤਾ ਵੀ ਭਾਈ ਇਸ ਚੀਜ਼ ਦਾ ਬਚਾਅ ਤੁਹਾਨੂੰ ਆਪ ਕਰਨਾ ਪੈਣਾ ਹੈ, ਕਿਉਂਕਿ ਅਹ, ਜਿ- ਜਿੱਥੇ ਅੱਜ ਲੁਕੋਂ ਵਾਲੀ ਥਾਂ ਦੇ ਉੱਤੇ ਨਸ਼ੇੜੀ ਇਕੱਠੇ ਹੁੰਦੇ ਆ, ਤੇ ਪਹਿਲਾਂ ਤੀਹ ਪੈਂਤੀ ਸਾਲ ਪਹਿਲਾਂ ਨ- ਅਹ ਲੁਕੋਂ ਵਾਲੀ ਥਾਂ ਦੇ ਉੱਤੇ ਬੰਦ ਪਈਆਂ ਹਵੇਲੀਆਂ ਦੇ ਵਿੱਚ, ਬੰਦ ਪਏ ਮਕਾਨਾਂ ਦੇ ਵਿੱਚ ਜ਼ਿਆਦਾਤਰ ਅਹ, ਗਲਤ ਅਨਸਰਾਂ ਦਾ ਅ, ਜਿਹੜਾ ਬੈਠਣਾ ਉੱਠਣਾ ਹੋ ਜਾਂਦਾ ਸੀ, ਜਾਂ ਕਹਿ ਲਵੋ ਕਿ ਆਸ਼ਿਕ ਮਸ਼ੂਕ ਦਾ ਬੈਠਣਾ ਉੱਠਣਾ ਹੋ ਜਾਂਦਾ ਸੀ, ਜਾਂ ਕਿਤੇ ਸ਼ਰਾਬ ਪੀਣ ਵਾਲਿਆਂ ਜਾਂ ਜੂਆ ਖੇਡਣ ਵਾਲਿਆਂ ਦਾ ਹੋ ਜਾਂਦਾ ਸੀ। ਤੇ ਉਹ ਬੰਦ ਹਵੇਲੀਆਂ ਵਾਲੇ ਪਾਸੇ ਜਾਂ ਕਮਰਿਆਂ ਵਾਲੇ ਪਾਸੇ ਕੋਈ ਜਾਵੇ ਨਾ, ਤੇ ਇਹਨਾਂ ਸ਼ਰਾਰਤੇ ਦੇ ਨਾਲ ਉਹ ਜਿਹੜਾ ਇੱਟੇ ਰੋੜੇ ਸੁੱਟਣੇ ਚਾਲੂ ਕਰ ਦੇਣੇ, ਜਾਂ ਕਿਤੇ ਵੱਡੇ ਪਿੱਪਲ ਦੇ ਉੱਤੇ ਅ, ਇੱਟੇ ਰੋੜੇ ਮਾਰਨੇ ਚਾਲੂ ਕਰ ਦੇਣੇ ਕਿ ਉੱਥੇ ਕੋਈ ਭੂਤ ਚੜੇਲ ਆ ਤੇ ਉਧਰ ਨੂੰ ਜਾਵੇ ਕੋਈ ਨਾ। ਤੇ ਜਿਹੜਾ ਇਹ ਸਮਾਂ ਬਦਲਿਆ ਹੁਣ, ਤੇ ਸਮਾਂ ਬਦਲ ਕੇ ਆਈ ਤੇ ਉਹ ਸਾਰੇ ਨਸ਼ੇੜੀਆਂ ਦੇ ਅੱਡੇ ਬਣ ਚੁੱਕੇ ਨੇ। ਜੋ ਘਟਨਾ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਸੀਗੇ ਕਿ ਲੱਖ ਦੋ ਲੱਖ ਰੁਪਈਆ ਕਿਤੇ ਮਿਲਣ ਵਾਲਾ ਹੈ, ਮਰੂਤੀ ਕਾਰ ਲੈਣੀ ਆ, ਤੇ ਕੁਛ ਜਾਣ ਦੀ ਫਿਰਾਕ ਦੇ ਵਿੱਚ ਵੀ ਸੀਗੇ ਲੜਕੀ ਲੜਕਾ। ਲੜਕਾ ਹਾਲਾਂਕਿ ਵਿਆਹਿਆ ਹੋਇਆ ਸੀਗਾ, ਪਰ ਫਿਰ ਵੀ ਉਹ ਅ, ਜਿਹੜਾ ਗਲਤ ਅ, ਕੰਮਾਂ ਦੇ ਵਿੱਚ ਪੈ ਗਿਆ। ਤੇ ਜਦੋਂ ਉਸ ਪਰਿਵਾਰ ਦਾ ਘਰ ਦਾ ਕੇਸ ਹੱਲ ਕਰ ਲਿਆ ਤੇ ਅਸੀਂ ਦੇਖਿਆ ਕਿ ਘਰ ਦੇ ਸੱਜੇ ਪਾਸੇ ਇੱਕ ਰੋੜਿਆਂ ਦਾ ਢੇਰ ਲੱਗਾ ਹੋਇਆ ਸੀ ਤੇ ਇੱਕ ਘਰ ਦੇ ਸਾਹਮਣੇ ਸਾਈਡ ਦੇ ਉੱਤੇ ਵੀ ਕੁਛ ਰੋੜਿਆਂ ਦਾ ਢੇਰ ਲੱਗਾ ਹੋਇਆ ਸੀ। ਜਿਹੜੇ ਘਰ ਦੇ ਵਿੱਚ ਇੱਟਾਂ ਰੋੜੇ ਡਿੱਗੇ ਸੀ, ਉਹਨਾਂ ਨੂੰ ਅਸੀਂ ਉਹਨਾਂ ਢੇਰੀਆਂ ਦੇ ਨਾਲ ਮਿਲਾ ਕੇ ਵੇਖਿਆ ਕਿ ਇਹ ਕਿੱਥੋਂ ਆਏ ਨੇ। ਤੇ ਇਹ ਵੀ ਸੁਭਾਵਿਕ ਦੱਸਣਾ ਚਾਹਾਂਗੇ ਕਿ ਅ, ਜੇ ਕਿਤੇ ਅੱਧਾ ਜਾਂ ਪੌਣਾ ਰੋੜਾ ਸੁੱਟਣਾ ਏ ਤੇ ਉਹਦੇ ਵਾਸਤੇ ਬਲ ਵਧੇਰੇ ਲਾਉਣਾ ਪੈਂਦਾ, ਜ਼ੋਰ ਵੱਧ ਵਧੇਰੇ ਲਾਉਣਾ ਪੈਂਦਾ, ਤਾਂ ਜੋ ਕੰਧ ਦੇ ਨਾਲ ਟਕਰਾ ਕੇ ਤੇ ਉਹ ਟੁਕੜੇ ਹੋ ਜਾਂਦਾ ਹੈ। ਤੇ ਕਈ ਵਾਰੀ ਛੋਟੇ ਛੋਟੇ ਟੁਕੜੇ ਵੀ ਸੁੱਟੇ ਜਾਂਦੇ, ਉਹ ਸੋਚਦੇ ਕਿ ਨੁਕਸਾਨ ਵੀ ਨਾ ਹੋਵੇ ਤੇ ਇੱਕ ਮੈਸੇਜ ਜਿਹੜਾ ਵਾ ਉਹ ਮੈਸੇਜ ਵੀ ਪਹੁੰਚ ਸਕੇ, ਜ- ਜਿਸ ਤਰ੍ਹਾਂ ਪਹੁੰਚਾਉਣਾ ਚਾਹੁੰਦੇ ਜਾਂ ਦਹਿਸ਼ਤ ਫੈਲਾਉਣਾ ਚਾਹੁੰਦੇ, ਦਹਿਸ਼ਤ ਪੈਦਾ ਕਰ ਦਿੰਦੇ ਨੇ।
ਤੇ ਜਦੋਂ ਉਸ ਪਰਿਵਾਰ ਦੇ ਵਿੱਚ ਮਸਲਾ ਹੱਲ ਕੀਤਾ ਤੇ ਜਿਹੜਾ ਲੜਕਾ ਸੀ, ਅਸੀਂ ਉਹਦੇ ਘਰ ਗਏ ਤੇ ਕੁਛ ਅਜਿਹੇ ਰੋੜੇ ਬਰਾਮਦ ਕੀਤੇ ਜਿਨ੍ਹਾਂ ਨੂੰ ਕਾਲਖ ਲੱਗੀ ਹੋਈ ਸੀ, ਜਿਵੇਂ ਸਿਆਹੀ ਲੱਗੀ ਹੁੰਦੀ ਆ, ਸਵਾਹ ਵਗੈਰਾ। ਤੇ ਜਦੋਂ ਉਹਨਾਂ ਦੇ ਘਰ ਦੀ ਛੱਤ ਦੇ ਉੱਤੇ ਜਾ ਕੇ ਦੇਖਿਆ ਤੇ ਉੱਪਰ ਮਮਟੀ ਜਿਹੜੀ ਬਣੀ ਸੀ, ਮਮਟੀ ਦੀਆਂ ਇੱਟਾਂ ਸਾਈਡ ਤੋਂ ਨੁੱਕਰ ਟੁੱਟੀ ਹੋਈ ਤੇ ਬੋਰੀ ਦੇ ਥੱਲੇ ਹੇਠਾਂ ਜਿਹੜੇ ਛੋਟੇ ਛੋਟੇ ਕੰਕਰ ਰੋੜੇ ਲੁਕਾਏ ਹੋਏ ਸੀ, ਜਿਹੜਾ ਕਿ ਪੂਰੇ ਬਲ ਦੇ ਨਾਲ ਲਗਭਗ ਤੀਸਰੇ ਘਰ, ਚੌਥੇ ਘਰ ਦੇ ਵਿੱਚ ਸੁੱਟੇ ਜਾਂਦੇ ਸੀਗੇ ਵੀ ਕੋਈ ਸ਼ੱਕ ਵੀ ਨਾ ਕਰੇ ਕਿ ਮੇਰੇ ਵੀ ਇੱਧਰ ਡਿੱਗਦੇ ਤੇ ਉੱਧਰ ਵੀ ਡਿੱਗਦੇ ਆ। ਨਾਲ ਦੋ ਚਾਰ ਰੋੜੇ ਇੱਧਰ ਆਂਢੀਆਂ ਗੁਆਂਢੀਆਂ ਦੇ ਘਰਾਂ ਦੇ ਵਿੱਚ ਵੀ ਸੁੱਟ ਦੇਣੇ ਕਿ ਉਹਨਾਂ ਨੂੰ ਲੱਗੇ ਕਿ ਸਾਡੇ ਵੀ ਅਜਿਹਾ ਕੁਛ ਹੋ ਰਿਹਾ ਹੈ। ਪਰ ਸਾਡੀ ਟ੍ਰੇਨਿੰਗ ਮੁਤਾਬਕ, ਸਾਨੂੰ ਹਦਾਇਤ ਮੁਤਾਬਕ ਅਸੀਂ ਜਿਹੜਾ ਉਹ ਸਫਲਤਾ ਹਾਸਲ ਕੀਤੀ ਕੇਸ ਹੱਲ ਕਰਨ ਦੇ ਵਿੱਚ। ਉੱਥੇ ਜਿਹੜੀ ਮੌਕੇ 'ਤੇ ਪੁਲਿਸ ਪਹੁੰਚੀ ਸੀ, ਉਹਨਾਂ ਨੂੰ ਅਸੀਂ ਇਹ ਇਹ ਤਾਂ ਨਹੀਂ ਦੱਸ ਸਕੇ ਕਿ ਇਹ ਕੌਣ ਕਰ ਰਿਹਾ ਸੀ, ਪਰ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਇਹਨਾਂ ਦੇ ਘਰ ਅਜਿਹੀ ਘਟਨਾਵਾਂ ਨਹੀਂ ਵਾਪਰੂਗੀ। ਤੇ ਜਦੋਂ ਉਸ ਲੜਕੇ ਦੇ ਨਾਲ ਗੱਲਬਾਤ ਕੀਤੀ ਤਾਂ ਲੜਕਾ ਵੀ ਬਹੁਤਾ ਚਿਰ ਟਿਕ ਨਾ ਸਕਿਆ ਤੇ ਉਹਨੇ ਆਪਣਾ ਗਲਤੀ ਦਾ ਅਹਿਸਾਸ ਕੀਤਾ ਤੇ ਕਬੂਲ ਕੀਤਾ ਕਿ ਅਸੀਂ ਮਿਲੀ ਭੁਗਤ ਦੇ ਨਾਲ ਅਜਿਹਾ ਕੁਛ ਕਰ ਰਹੇ ਸੀਗੇ। ਤੇ ਦੋਸਤੋ, ਇੱਕ ਡੇਰਾ ਬਾਬਾ ਨਾਨਕ ਸਾਈਡ ਦੇ ਉੱਤੇ ਕੇਸ ਹੱਲ ਕੀਤਾ ਸੀ, ਜਿੱਥੇ ਪਰਿਵਾਰ ਦਾ ਆਪਸੀ ਝਗੜਾ ਸੀਗਾ। ਆਪਸੀ ਝਗੜੇ ਦੌਰਾਨ ਜਿਹੜਾ ਵਾ ਜਿਸ ਘਰ ਦੇ ਵਿੱਚ ਇੱਟੇ ਵੱਟੇ ਡਿੱਗਦੇ, ਉਹ ਥੋੜ੍ਹਾ ਜਿਹਾ ਅੰਧ ਵਿਸ਼ਵਾਸੀ ਜ਼ਿਆਦਾ ਸੀ, ਵਹਿਮਾਂ ਭਰਮਾਂ ਦੇ ਵਿੱਚ ਜ਼ਿਆਦਾ ਫਸਿਆ ਸੀ, ਤੇ ਜਿਹੜਾ ਦੂਜੇ ਸ਼ਰੀਕੇ ਦੇ ਵਿੱਚੋਂ ਸੀਗਾ ਤੇ ਉਹ ਸ਼ਰਾਰਤੀ ਕਿਸਮ ਦਾ ਥੋੜ੍ਹਾ ਜਿਹਾ, ਉਹਨਾਂ ਨੇ ਉਹਨਾਂ ਨੂੰ ਵਹਿਮ ਪਾਉਣ ਵਾਸਤੇ ਹੋਰ ਜਿਹੜਾ ਨਿੱਕੀਆਂ ਨਿੱਕੀਆਂ ਇਹੋ ਜਿਹੀਆਂ ਛੇੜਾਂ ਕਰਨ ਦਿੱਤੀਆਂ, ਕਦੀ ਨਾਰੀਅਲ ਸੁੱਟ ਦੇਣਾ, ਕਦੀ ਧਾਗੇ ਸੁੱਟ ਦੇਣੇ, ਕਦੀ ਇੱਟੇ ਰੋੜੇ ਮਾਰ ਦੇਣੇ। ਉਸ ਮਸਲੇ ਨੂੰ ਵੀ ਜਿਹੜਾ ਬਾਖੂਬੀ ਆਪਾਂ ਹੱਲ ਕੀਤਾ। ਇਸੇ ਤਰ੍ਹਾਂ ਬੋਲੇਵਾਲ ਪਿੰਡ ਪੈਂਦਾ ਗੁਰਦਾਸਪੁਰ ਦੇ ਵਿੱਚ, ਉੱਥੇ ਵੀ ਇੱਕ ਤੀਹ ਪੈਂਤੀ ਸਾਲ ਪਹਿਲਾਂ ਮਸਲਾ ਹੱਲ ਕੀਤਾ ਸੀਗਾ ਤੇ ਉੱਥੇ ਵੀ ਬਹੁਤ ਜਿਹੜਾ ਰਾਤ ਬਾਰਾਂ ਵਜੇ ਤੱਕ ਸਾਡੀ ਟੀਮ ਉੱਥੇ ਬੈਠੀ ਰਹੀ ਆ ਤੇ ਉਸ ਵਕਤ ਵਜੇ ਤੱਕ ਕੋਈ ਇੱਟਾਂ ਰੋੜਾ ਨਹੀਂ ਵੱਜਿਆ, ਜਦੋਂ ਕਿ ਨੌ ਸਾਢੇ ਨੌ ਵਜੇ ਦੇ ਦਰਮਿਆਨ ਵੱਜਦੇ ਸੀ। ਪਰ ਅਸੀਂ ਆਪਣੇ ਉੱਥੋਂ ਦੇ ਕੁਝ ਸਾਥੀਆਂ ਨੂੰ ਹਦਾਇਤ ਕਰ ਦਿੱਤੀ ਕਿ ਤੁਸੀਂ ਬਾਖੂਬੀ ਪਹਿਰਾ ਦਿਓ ਤੇ ਜਦੋਂ ਵੀ ਲੋੜ ਪੈਂਦੀ ਆ ਸਾਨੂੰ ਸੁਨੇਹਾ ਭੇਜੋ, ਅਸੀਂ ਉਸੇ ਵੇਲੇ ਜਿਹੜੇ ਆ ਜਾਂਦੇ ਬਾਕੀ ਟੀਮ ਵਾਲੇ ਵੀ। ਤੇ ਮਨੇਰੇ ਪੰਜ ਕੁ ਵਜੇ ਦੇ ਕਰੀਬ ਸਾਡੇ ਸਾਥੀਆਂ ਨੇ ਰਾਤ ਪੂਰੇ ਪਹਿਰੇ ਤੇ ਰਹੇ ਤੇ ਪੰਜ ਵਜੇ ਦੇ ਕਰੀਬ ਉਹਨਾਂ ਨੇ ਉਹ ਇੱਟੇ ਰੋੜੇ ਮਾਰਨ ਵਾਲਾ ਕਾਬੂ ਕਰ ਲਿਆ ਤੇ ਮਨੇਰੇ ਛੇ ਵਜੇ ਦੇ ਸਾਢੇ ਛੇ ਵਜੇ ਦੇ ਕਰੀਬ ਸਾਡੀ ਟੀਮ ਪਹੁੰਚ ਗਈ ਤੇ ਉਹਨੂੰ ਉਸ ਬੰਦੇ ਨੂੰ ਵੀ ਗਲਤੀ ਦਾ ਅਹਿਸਾਸ ਕਰਾਇਆ। ਉਹ ਤੋਂ ਬਾਅਦ ਅਜਿਹੀ ਘਟਨਾ ਨਹੀਂ ਵਾਪਰੀ। ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜੀਆਂ ਬੰਦ ਹਵੇਲੀਆਂ ਤੇ ਬੰਦ ਮਕਾਨਾਂ ਦੇ ਵਿੱਚ ਵੀ ਇੱਟੇ ਰੋੜੇ ਇਸ ਕਰਕੇ ਸੁੱਟੇ ਜਾਂਦੇ ਕਿ ਇਸ ਪਾਸੇ ਕੋਈ ਨਾ ਆਵੇ, ਤੇ ਜਦੋਂ ਉਸ ਪਾਸੇ ਨਹੀਂ ਆਪਣਾ ਰੌਲਾ ਪੈ ਜਾਂਦਾ ਏ ਤੇ ਉੱਥੇ ਇਹ ਕਿਹਾ ਜਾਂਦਾ ਕਿ ਭੂਤ ਪ੍ਰੇਤ ਆ ਉਹ ਪਾਸੇ ਰਹਿੰਦੇ ਤੇ ਉਹ ਇੱਟੇ ਰੋੜੇ ਮਾਰਦੇ ਆ ਜਾਂ ਵਾਲ ਖਿਲਾਰ ਕੇ ਤੁਰੇ ਫਿਰਦੇ ਆ ਜਾਂ ਚਿੱਟੇ ਕੱਪੜਿਆਂ ਵਾਲੇ ਤੁਰੇ ਫਿਰਦੇ, ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾਂਦਾ, ਡਰਾਇਆ ਧਮਕਾਇਆ ਜਾਂਦਾ ਹੈ।
ਸੋ ਅਜਿਹੀਆਂ ਜਿੰਨੀਆਂ ਵੀ ਘਟਨਾਵਾਂ ਵਾਪਰਦੀਆਂ, ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਵੀ ਅਜਿਹਾ ਕੋਈ ਸ਼ਕਤੀ, ਗੈਬੀ ਸ਼ਕਤੀ, ਤਾਂਤਰਿਕ ਪੁਣਾ, ਕਾਲਾ ਇਲਮ, ਜਾਦੂ ਟੋਣਾ ਨਹੀਂ ਛੁਪਿਆ ਹੁੰਦਾ, ਬਲਕਿ ਜਿਉਂਦੇ ਜਾਗਦੇ ਇਨਸਾਨਾਂ ਦੇ ਹੱਥੋਂ ਹੀ ਹੁੰਦਾ ਹੈ ਤੇ ਇੱਕ ਸ਼ਰਾਰਤਾਂ ਕੀਤੀਆਂ ਜਾਂਦੀਆਂ, ਜਾਂ ਜਿਵੇਂ ਦੱਸ ਦਿੱਤਾ ਜਾਂਦਾ ਕਿ ਅੱਜ ਨਸ਼ੇੜੀਆਂ ਨੇ ਰੂਪ ਧਾਰਨ ਕਰ ਲਿਆ ਹੈ, ਲੁੱਟਾਂ ਖੋਹ ਵਾਲਿਆਂ ਨੇ ਰੂਪ ਧਾਰਨ ਕਰ ਲਿਆ ਹੈ। ਪਹਿਲਾਂ ਬਹੁਤ ਅਜਿਹਾ ਕੁਛ ਨਹੀਂ ਹੁੰਦਾ, ਕਿਤੇ ਵਿਰਲਾ ਟਾਵਾਂ ਅਜਿਹਾ ਕੁਛ ਹੁੰਦਾ ਸੀ, ਪਰ ਜੂਆ ਖੇਡਣ ਵਾਲੇ ਤੇ ਆਸ਼ਕ ਮਸ਼ੂਕਾਂ ਦਾ ਜਿਹੜਾ ਇੱਕ ਅੱਡੇ ਜ਼ਰੂਰ ਬਣੇ ਹੋਏ ਸੀਗੇ, ਤੇ ਜਾਂ ਫਿਰ ਮਕਾਨ ਸਸਤਾ ਖਰੀਦਣ ਦੇ ਬਹਾਨੇ ਅਜਿਹੀਆਂ ਘਟਨਾਵਾਂ ਕਰ ਦਿੱਤੀਆਂ ਜਾਂਦੀਆਂ ਸੀ। ਇੱਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ ਸੀ, ਜਿੱਥੇ ਇੱਕ ਪਰਿਵਾਰ ਦੇ ਤਿੰਨ ਚਾਰ ਜੀ ਜਿਹੜੇ ਆ ਉਹ ਖਾੜਕੂਵਾਦ ਦਿਨਾਂ ਦੌਰਾਨ ਮਾਰੇ ਗਏ ਸੀਗੇ। ਇੱਕ ਹਿੰਦੂ ਪਰਿਵਾਰ ਸੀ ਕਿ ਕੋਈ ਰਲਦਾ ਮਿਲਦਾ ਪਰਿਵਾਰ ਸੀਗਾ, ਤੇ ਉੱਥੇ ਉਹ ਥਾਂ ਖਾਲੀ ਥਾਂ ਪਈ ਦੇ ਉੱਤੇ ਕੋਈ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਇੱਕ ਦੋ ਪਰਿਵਾਰ ਦੇ ਜਿਹੜੇ ਉੱਥੇ ਕੋਈ ਜਿਵੇਂ ਕਿਰਾਏ 'ਤੇ ਰਹਿੰਦੇ ਸੀਗੇ, ਵੀ ਚੱਲ ਇੱਥੇ ਉਹ ਪਰਿਵਾਰ ਵੱਡਾ ਪਰਿਵਾਰ ਤੇ ਨਹੀਂ ਰਹਿੰਦਾ, ਪਰ ਉਹ ਕਿਰਾਏ 'ਤੇ ਮਕਾਨ ਦਿੱਤਾ ਹੋਇਆ ਸੀ, ਤੇ ਡਰਦੇ ਉੱਥੋਂ ਚਲੇ ਗਏ ਸੀ। ਤੇ ਕਿਰਾਏਦਾਰਾਂ ਨੂੰ ਡਰਾਉਣ ਧਮਕਾਉਣ ਦਾ ਕਰਕੇ ਉੱਥੇ ਕੁਛ ਨਾ ਕੁਛ ਇਹੋ ਜਿਹੀਆਂ ਇੱਟੇ ਰੋੜਿਆਂ ਦੀਆਂ, ਬੀਟੇ ਮਾਰਨ ਦੀਆਂ ਸ਼ਰਾਰਤਾਂ ਕਰ ਦਿੱਤੀਆਂ, ਤੇ ਸ਼ਰਾਰਤਾਂ ਤੋਂ ਬਾਅਦ ਉਹ ਪਰਿਵਾਰ ਵੀ ਉੱਥੋਂ ਡਰਦਾ ਭੱਜ ਗਿਆ। ਪਰ ਉਹ ਜਦੋਂ ਮਕਾਨ ਮਾਲਕਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਡੀ ਟੀਮ ਨਾਲ ਸੰਪਰਕ ਕੀਤਾ, ਤੇ ਟੀਮ ਵਾਲਿਆਂ ਨੇ ਉੱਥੇ ਜਾ ਕੇ ਉਸੇ ਤਰ੍ਹਾਂ ਪਹਿਰਾ ਦੇ ਕੇ ਤੇ ਜਿਹੜਾ ਡਾਇਰੈਕਸ਼ਨਾਂ ਵੇਖੀਆਂ ਕਿ ਇੱਕ ਰੋੜੇ ਕਿੱਧਰੋਂ ਆਉਂਦੇ ਨੇ, ਇੱਟੇ ਵੱਟੇ ਕਿੱਧਰੋਂ ਵੱਜਦੇ ਨੇ ਤੇ ਕਿੰਨੀ ਦੂਰੀ ਤੋਂ ਆ ਰਹੇ ਨੇ, ਉਸ ਚੀਜ਼ ਨੂੰ ਵੀ ਹੱਲ ਕੀਤਾ। ਹੁਣ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹਾਂਗਾ ਕਿ ਜਿਹੜੇ ਇੱਟੇ ਰੋੜੇ ਮਾਰਨ ਦਾ ਕੇਸ ਅਸੀਂ ਹੱਲ ਕਿਸ ਤਰ੍ਹਾਂ ਤੇ ਕਿਵੇਂ ਕਰਦੇ ਹਾਂ। ਹਮੇਸ਼ਾ ਦੇਖਣ ਦੇ ਵਿੱਚ ਆਉਂਦਾ ਹੈ ਕਿ ਜਿਵੇਂ ਮੱਥਾ ਜਿਹਨੂੰ ਕਹਿ ਦਿੰਦੇ ਆਪਾਂ ਘਰ ਦੇ ਮਕਾਨ ਦਾ ਮੱਥਾ ਜਾਂ ਆਪਣਾ ਮੱਥਾ, ਸਿਰ ਤੋਂ ਥੱਲੇ ਮੱਥਾ ਜਿਹਨੂੰ ਕਹਿ ਦਿੰਦੇ ਆ, ਤੇ ਜਾਂ ਮਕਾਨ ਦਾ ਮੱਥਾ ਕਹਿ ਦਿੰਦੇ ਆ ਜਾਂ ਘਰ ਦੀ ਸਾਹਮਣੀ ਦੀਵਾਰ ਕਹਿ ਦਿੰਦੇ ਆ, ਜੇ ਉਸ ਪਾਸੇ ਇੱਟੇ ਵੱਟੇ ਮਾਰਨੇ ਆ ਤੇ ਉਹ ਸੁਭਾਵਿਕ ਹੈ ਕਿ ਉਹਦੇ ਬਿਲਕੁਲ ਸਾਹਮਣੀ ਸਾਈਡ ਤੇ ਖਲੋ ਕੇ ਇਹ ਅਜਿਹਾ ਘਟਨਾਕ੍ਰਮ ਕਰਨਾ ਪੈਂਦਾ। ਜਿਹੜਾ ਕੋਈ ਸਾਈਡ ਤੋਂ ਹੁੰਦਾ ਵਾ ਸੱਜੇ ਖੱਬੇ ਤੋਂ, ਤੇ ਉਹ ਹਮੇਸ਼ਾ ਸਾਹਮਣੇ ਨਹੀਂ ਵੱਜਦਾ, ਦਰਵਾਜ਼ੇ ਜਾਂ ਛੱਤ ਨੂੰ ਨਹੀਂ ਵੱਜਦਾ, ਉਹ ਬਲਕਿ ਨੁੱਕਰਾਂ ਦੇ ਉੱਤੇ ਜਾਂ ਸੱਜੇ ਖੱਬੇ ਨਿਕਲ ਜਾਂਦਾ ਏ। ਤੇ ਜਿਹੜਾ ਅੱਧਾ ਪੌਣਾ ਰੋੜਾ ਸੁੱਟਿਆ ਜਾਂਦਾ ਉਹ ਬਿਲਕੁਲ ਨੇੜੇ ਤੋਂ ਸੁੱਟਿਆ ਜਾਂਦਾ ਏ ਕਿ ਇੱਕ ਡਰਾਵਾ ਡਰ ਪੈਦਾ ਕਰਨ ਵਾਸਤੇ, ਜਦੋਂ ਦੀਵਾਰ ਦੇ ਨਾਲ ਇੱਟਾਂ ਟਕਰਾਉਂਦਾ ਏ ਤੇ ਉਹ ਖਿੱਲਰ ਜਾਂਦਾ ਏ। ਤੇ ਜਿਹੜਾ ਛੋਟਾ ਮੰਨ ਲਓ ਜਿਵੇਂ ਦੋ ਸੌ ਢਾਈ ਸੌ ਗ੍ਰਾਮ ਦਾ ਜੇ ਕਹਿ ਸਕਦੇ ਹਾਂ, ਉਹ ਪੰਦਰਾਂ ਵੀਹ ਫੁੱਟ ਦੀ ਜਾਂ ਤੀਹ ਪੈਂਤੀ ਫੁੱਟ ਦੀ, ਪੰਜਾਹ ਫੁੱਟ ਦੀ ਦੂਰੀ ਤੋਂ ਸੁੱਟਿਆ ਜਾ ਸਕਦਾ ਹੈ। ਤੇ ਉਹਦੇ ਵਾਸਤੇ ਵੱਖ-ਵੱਖ ਜਿਹੜਾ ਸਰੀਰ ਦਾ ਬਲ ਲਗਾਇਆ ਜਾ ਸਕਦਾ, ਕਿਉਂਕਿ ਇੱਕ ਬਜ਼ੁਰਗ ਨੇ ਸੁੱਟਣਾ ਹੋਵੇ ਤੇ ਉਹ ਤਾਂ ਨੇੜੇ ਤੋਂ ਹੀ ਥੋੜ੍ਹਾ ਜਿਹਾ ਕੋ- ਕੋਸ਼ਿਸ਼ ਕਰ ਸਕਦਾ, ਜੇ ਇੱਕ ਨੌਜਵਾਨ ਸੁੱਟੇ ਤੇ ਉਹ ਬੜੀ ਦੂਰੀ ਤੋਂ ਵੀ ਜਿਹੜਾ ਤੇਜ਼ੀ ਨਾਲ ਜਿਹੜਾ ਗੋਲਾ ਸੁੱਟਣ ਵਾਲਾ ਵਾਂਗੂ ਰੋੜਾ ਸੁੱਟ ਦਿੰਦਾ ਏ। ਤੇ ਉਹਦੇ ਨਾਲ ਹੁੰਦਾ ਕੀ ਹੈ, ਇੱਕ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ। ਤੇ ਜੇ ਕੋਈ ਅਜਿਹੀ ਘਟਨਾ ਵਾਪਰਦੀ ਆ ਤੇ ਉਹ ਤੁਰੰਤ ਤੁਸੀਂ ਜਿਹੜਾ ਵਾ ਤਰਕਸ਼ੀਲ ਸੁਸਾਇਟੀ ਨਾਲ, ਲੋਕ ਚੇਤਨਾ ਲਹਿਰ ਨਾਲ, ਲੋਕ ਚੇਤਨਾ ਮੰਚ ਨਾਲ, ਇਹ ਕਿਤੇ ਵੀ ਜਿਹੜਾ ਸਾਡੇ ਨਾਲ ਇਹ ਸੰਪਰਕ ਕਰਕੇ ਤੇ ਤੁਸੀਂ ਇਹਨਾਂ ਮਸਲਿਆਂ ਦੇ ਹੱਲ ਕਰਵਾ ਸਕਦੇ। ਲੋੜ ਆ ਕਿ ਉਹਦੇ ਵਿੱਚ ਸ਼ਰਾਰਤੀਆਂ ਤੋਂ ਬਚਣ ਦੀ ਲੋੜ ਆ, ਅੰਧ ਵਿਸ਼ਵਾਸਾਂ, ਵਹਿਮਾਂ ਭਰਮਾਂ ਤੇ ਪਖੰਡਾਂ ਤੋਂ ਬਚਣ ਦੀ ਲੋੜ ਆ। ਅਗਲੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ, ਤਦ ਤੱਕ ਧੰਨਵਾਦ ਜੀ।